ਸਾਰੇ ਭਰਾਵਾਂ ਦੇ ਕਰਤੀ ਆ ਜੀ ਅੱਜ ਦੇ ਬਲੌਗ ਦੀ ਸਟਾਰਟਿੰਗ। ਅੱਜ ਲਵਾਉਣੀ ਬਾਈ ਕਬੂਤਰਾਂ ਨੂੰ ਧੁੱਪ ਆਪਾਂ। ਕਬੂਤਰ ਧੁੱਪ ਬਹੁਤ ਵਧੀਆ ਕੱਢੀ ਹੋਈ ਅੱਜ ਰੱਬ ਨੇ। ਆ ਰਿਹਾ ਸੂਰਜ ਆਪ ਚਮਕਦਾ, ਚਿਗਾੜੇ ਕੱਢੀ ਜਾਂਦਾ ਅੱਜ। ਇਹਨਾਂ 'ਚ ਲਵਾਵਾਂਗੇ ਧੁੱਪ ਆਪਾਂ ਕਬੂਤਰਾਂ ਨੂੰ। ਇਹਨਾਂ 'ਚ ਤਾਂ ਪਾਵਾਂਗੇ ਕਬੂਤਰ, ਉਹ ਦੋ ਜਾਲਾਂ 'ਚ ਆਪਾਂ ਪਾਵਾਂਗੇ ਕਬੂਤਰੀਆਂ। ਤੇ ਆਹ ਨੇ ਆਪਣੇ ਕਬੂਤਰ, ਦਿਖਾਉਣੇ ਤੁਹਾਨੂੰ। ਨਾਲੇ ਤਾਂ ਖੁੱਡਿਆਂ ਨੂੰ ਹਵਾ ਲੱਗ ਜੂ, ਕੱਢਦੇ ਆ ਇਹਨਾਂ ਨੂੰ ਬਾਹਰ ਅੱਜ। ਇਹਨਾਂ 'ਚ ਤੇ ਆਪਣੇ ਕਬੂਤਰੀਆਂ। ਉਹ ਜੀ ਕਬੂਤਰ ਆਪਾਂ ਕੱਢਤੇ ਬਾਹਰ। ਇਹਦੇ 'ਚ ਸਾਰੇ ਕਬੂਤਰ ਆ ਤੇ ਆਹ ਦੋਨਾਂ ਜਾਲਾਂ 'ਚ ਹੈਗੀਆਂ ਕਬੂਤਰੀਆਂ ਨਵੀਆਂ ਪੱਠੀਆਂ ਜਿਹੜੀਆਂ ਦਿਖਾਉਂਦੇ ਤੁਹਾਨੂੰ ਨੇੜਿਓਂ। ਵਿੱਚ ਪੰਜ ਚਾਰ ਕਬੂਤਰ ਪੁਰਾਣੇ ਆ ਪਿਛਲੇ ਸਾਲ ਵਾਲੇ ਵੱਡੇ, ਤੇ ਬਾਕੀ ਸਾਰੇ ਨਵੇਂ ਹੀ ਆ ਪੱਠੇ ਜਿਹੜੇ ਦੋ ਹਜ਼ਾਰ ਪੱਚੀ 'ਚ ਆਪਾਂ ਛੱਡਣੇ ਆ। ਅੱਜ ਧੁੱਪ ਵਧੀਆ ਨਿਕਲੀ ਵੀ ਆ, ਮੈਂ ਕਿਹਾ ਲਵਾ ਦਈਏ ਧੁੱਪ ਅੱਜ ਇਹਨਾਂ ਨੂੰ। ਤੇ ਨਾਲੇ ਖੁੱਡੇ ਆਪਾਂ ਖੁੱਲ੍ਹੇ ਛੱਡਤੇ ਆ, ਵਧੀਆ ਇਹਨਾਂ ਨੂੰ ਧੁੱਪ ਲੱਗ ਜੂਗੀ। ਤੇ ਇੱਧਰ ਰਹਿ ਗਏ ਆ, ਇਹਨਾਂ ਨੂੰ ਆਪਾਂ ਕੱਲ੍ਹ ਨੂੰ ਲਵਾ ਦਾਂਗੇ ਧੁੱਪ, ਵੱਡੇ ਕਬੂਤਰ। ਤੇ ਇੱਕ ਆਪਣਾ ਖੁੱਡਾ ਥੱਲੇ ਆ ਤੇ ਵੱਡੇ ਕਬੂਤਰ ਤੇ ਕਬੂਤਰੀਆਂ ਥੱਲੇ ਆ, ਉਹਨਾਂ ਨੂੰ ਆਪਾਂ ਕੱਲ੍ਹ ਨੂੰ ਲਵਾ ਦਾਂਗੇ। ਅੱਜ ਆਪਾਂ ਇਹਨਾਂ ਨੂੰ ਲਵਾਤੀ ਧੁੱਪ। ਆਪਾਂ ਇੱਕ ਅੱਜ ਹੋਰ ਕੰਮ ਕਰਨਾ ਤੇ ਪਾਣੀ ਵਾਲੀਆਂ ਪੀਪੀਆਂ ਇਹਨਾਂ ਨੂੰ ਧੋਨੇ ਆ ਯਾਰ ਅੱਜ, ਧੋ ਸਵਾਰ ਕੇ ਇਹਨਾਂ 'ਚ ਪਾਣੀ ਪਾਵਾਂਗੇ ਜਿਹਨਾਂ ਧੁੱਪ ਲੱਗ ਜੂ ਇਹਨਾਂ ਨੂੰ। ਮਿਲਦੇ ਆ ਤੁਹਾਨੂੰ ਫੇਰ। ਉਹ ਵੀ ਪੀਪਾਂ ਤਾਂ ਆਪਾਂ ਧੋ ਲਿਆਂਦੀਆਂ, ਕਰਤੀਆਂ ਸਾਫ਼ ਚੰਗੀ ਤਰ੍ਹਾਂ। ਤੇ ਢੱਕਣ ਖੋਲ ਕੇ ਇਹਨਾਂ ਨੂੰ ਮਾਰਦੇ ਆ ਮੂਧੀਆਂ, ਚੰਗੀ ਤਰ੍ਹਾਂ ਧੁੱਪ ਲੱਗ ਜੂਗੀ। ਹਾਂ ਬਈ, ਆਪਾਂ ਹੁਣ ਜਾਣਾ ਖੇਤ ਨੂੰ, ਮਾਰ ਕੇ ਉਹਨੇ ਗੇੜਾ ਤੇ ਮਿਲਦੇ ਆ ਤੁਹਾਨੂੰ ਖੇਤ ਚੱਲ ਕੇ। ਓਕੇ, ਚੁੱਕੇ ਖੇਤ। ਇੱਥੇ ਆਪਣੇ ਗੋਭੀ ਜਿਹੜੀ ਆਪਾਂ ਲੈ ਕੇ ਜਾਣੀ ਹੈ, ਤੇ ਕਰੋ ਚੈੱਕ ਫਿਰ ਗੋਭੀ ਦੇ ਫੁੱਲ ਆਪਣੇ ਚਮਕਦੀ ਆ ਸੂਰਜ ਵਾਂਗੂ।
ਵੇਖੋ ਫੁੱਲ ਤੇ ਫੁੱਲ ਚੜਿਆ ਪਿਆ ਨਾ। ਤੋੜ ਲਈਏ ਆਪਾਂ ਗੋਭੀ, ਤੇ ਆਪਾਂ ਇੱਕ ਗੋਭੀ ਲੈਣੀ ਹੈ ਤੇ ਨਾਲ ਲੈ ਕੇ ਜਾਣੀਆਂ ਆਪਾਂ ਗਾਜਰਾਂ, ਉਹ ਵੀ ਵਿਖਾਉਣੇ ਤੁਹਾਨੂੰ। ਕਰੋ ਜੀ ਚੈੱਕ ਆਪਣੀਆਂ ਗਾਜਰਾਂ। ਪੱਟ ਲਗੇ ਇਹਨਾਂ ਨੂੰ ਵੀ, ਪੱਟ ਕੇ ਮਿਲਦੇ ਆ। ਆਹ ਹੈਗਾ ਆਪਣਾ ਲਸਣ ਲਾਇਆ ਵਾ ਤੇ ਵੱਟ ਤੇ ਬੀਜਿਆ ਵਾ ਧਨੀਆ। ਆਹ ਹੈਗੇ ਆਪਣੇ ਆਲੂ ਤੇ ਉਹ ਇਦੂ ਪਰੇ ਬੀਜੀ ਵੀ ਆਪਣੀ ਸਰੋਂ, ਸਪੈਸ਼ਲ ਕਬੂਤਰਾਂ ਵਾਸਤੇ। ਚਲੋ ਪੱਟ ਲਗੇ ਗਾਜਰਾਂ। ਕਿਉਂ ਪੈ ਗਿਆ ਭੁਲੇਖਾ? ਲੱਗਦਾ ਨਾ ਜਿਵੇਂ ਸਬਜ਼ੀ ਵਾਲੀ ਰੇਹੜੀ ਤੇ ਖੜੇ ਹੁੰਨੇ ਆ। ਇਹ ਆ ਬਈ ਆਪਣੀ ਗੋਭੀ ਤੇ ਗਾਜਰਾਂ, ਚੈੱਕ ਕਰੋ ਗਾਜਰਾਂ। ਖਾ ਵੀ ਲੱਗੇ ਇੱਕ ਅੱਧੀ, ਵਧੀਆ ਹੀ ਚੱਕ ਇਹਨੂੰ ਲੈ ਪਤਲੀ ਜਿਹੀ। ਤੇ ਆਹ ਵਾ ਬਈ ਆਪਣੇ ਗੰਢੇ, ਇਹ ਤਾਂ ਹਜੇ ਬਈ ਆਪਾਂ ਕੱਲ੍ਹ ਹੀ ਲਾ ਕੇ ਹਟੇ ਆ। ਹੈਗੀ ਆਪਣੀ ਅੱਧੀ ਕਨਾਲ ਦੇ ਨੇੜੇ। ਤੇ ਆਹ ਸਬਜ਼ੀ ਨੂੰ ਫੇਰ ਥਾਂ ਛੱਡਤਾ। ਇੱਥੇ ਵੀ ਆਪਾਂ ਹੁਣ ਗਰਮੀ ਵਾਲੀ ਸਬਜ਼ੀ ਲਾਵਾਂਗੇ। ਤੇ ਇੱਧਰ ਆਪਣੀ ਕਣਕ ਆ। ਹੁਣ ਜਾਂਦੇ ਆਪਾਂ ਉੱਧਰ ਨੂੰ ਗੇੜਾ ਮਾਰਨ ਕਣਕ ਵੱਲ ਨੂੰ। ਗੋਭੀ ਕੇਰਾਂ ਫੇਰ ਦਿਖਾ ਦਈਏ ਤੁਹਾਨੂੰ। ਆਹ ਰਾਤ ਨੂੰ ਇੱਥੇ ਖੜਾ ਹੁੰਦਾ ਬਾਈ ਬੰਦਾ ਪਹਿਰੇ ਤੇ। ਲਓ ਵੀ ਕਰ ਦਈਏ ਬਈ ਕਬੂਤਰ ਆਪਣੇ ਅੰਦਰ। ਪਹਿਲਾਂ ਕਰ ਦਈਏ ਕਬੂਤਰ। ਚਲੋ ਬਈ, ਚਲੋ ਬਈ ਪੁੱਤਰੋ, ਕਰੋ ਚੈੱਕ ਬਈ, ਨਾਲੇ ਕਬੂਤਰ ਵੇਖੋ। ਆਹ ਕਰਤੀਆਂ ਬਈ ਕਬੂਤਰੀਆਂ ਅੰਦਰ। ਕਰੋ ਸ਼ੌਂਕ ਬਈ ਆਪਣੇ ਰੱਤੇ ਕਬੂਤਰਾਂ ਦਾ।
ਚਲੋ ਬਈ, ਹੁਣ ਆਪਾਂ ਧਰ ਦਈਏ ਕਬੂਤਰਾਂ ਨੂੰ ਦਾਣੇ, ਸਰੋਂ ਤੇ ਕਣਕ, ਛੋਲੇ। ਇੱਕ ਛੋਲੇ ਪਾਉਂਦੇ ਹੁੰਦੇ ਆਪਾਂ। ਛੋਲੇ ਆਪਾਂ ਪਹਿਲਾਂ ਕਬੂਤਰਾਂ ਨੂੰ ਖਵਾਤੇ ਆ, ਹੁਣ ਆਪਾਂ ਪਹਿਲਾਂ ਸਰੋਂ ਪਾਵਾਂਗੇ। ਜਦੋਂ ਸਰੋਂ ਖਾ ਲਈ, ਫਿਰ ਆਪਾਂ ਪਾਵਾਂਗੇ ਕਣਕ। ਦਾਣੇ ਪਾਤੇ ਤੇ ਹੁਣ ਆਪਾਂ ਧਰ ਦਈਏ ਪਾਣੀ ਬਈ। ਹੁਣ ਧਰ ਦਈਏ ਦੂਜੇ ਖੁੱਡੇ 'ਚ। ਆ ਗਿਆ ਆਪਣਾ ਪੀਏ ਜੀ ਪੜ੍ਹ ਕੇ। ਹੋਰ ਕੀ ਹਾਲ ਚਾਲ ਬਈ?
ਵਧੀਆ।
ਕੋਈ ਦੋ ਸ਼ਬਦ
ਹਾਂ।
ਬੋਲੋ ਫਿਰ।
ਦੋ ਸ਼ਬਦ।
ਚੱਜ ਨਾਲ ਬੋਲੋ।
ਦੋ ਸ਼ਬਦ।
ਕਿਵੇਂ ਰਹੀ ਅੱਜ ਸਕੂਲ ਪੜ੍ਹਾਈ?
ਫੁੱਲ ਰਿਪੋਰਟਾਂ ਹੀ ਓਕੇ।
ਕਿਹਦੀਆਂ?
ਮੇਰੀਆਂ।
ਲਾ ਦਈਏ ਬਾਈ ਕਬੂਤਰਾਂ ਦੇ ਮੂਹਰੇ ਖੁੱਡਿਆਂ ਦੇ ਪੱਲੀਆਂ ਤੇ ਜਿੰਦੇ ਲਾ ਕੇ ਆਪਾਂ ਸੱਟ ਕੇ ਫਿਰ ਕਰਦੇ ਹਾਂ ਗੱਲ। ਕੁੱਲ ਮਿਲਾ ਕੇ ਬਈ ਅੱਜ ਦਾ ਦਿਨ ਰਿਹਾ ਵਧੀਆ ਆਪਣਾ, ਕਬੂਤਰਾਂ ਨੂੰ ਧੁੱਪ ਲਵਾਤੀ। ਤੇ ਆਪਣੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ।